ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਰੋਜ਼ਾਨਾ ਧੰਨ ਸਤਿਗੁਰੂ ਸ੍ਰੀ Guru granth sahib ਜੀ ਦੇ ਵਿੱਚ ਆਏ ਮਹਿੰਗੇ ਸ਼ਬਦਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਜੋ ਸੰਗਤਾਂ ਘਰਾਂ ਦੇ ਵਿੱਚ ਸ੍ਰੀ ਸਹਿਜ ਪਾਠ ਕਰਦੀਆਂ ਨੇ ਜਾਂ ਸ੍ਰੀ ਅਖੰਡ ਪਾਠ ਸਾਹਿਬ ਕਰਦੀਆਂ ਨੇ, ਉਹਨਾਂ ਦੇ ਵਾਸਤੇ ਇਹ ਵੀਡੀਓ ਬਹੁਤ ਲਾਭਦਾਇਕ ਹੈ। ਇਸ ਵੀਡੀਓ ਦੇ ਵਿੱਚ ਆਪਾਂ ਕੁਝ ਸ਼ਬਦਾਂ ਦੀ ਸੰਥਿਆ ਸਰਵਣ ਕਰਾਂਗੇ। ਪਹਿਲਾ ਸ਼ਬਦ ਹੈ ਬੱਬੇ ਕੰਨਾ ਪੈਰ 'ਚ ਅੱਧਾ ਜਈਆ, ਪੱਪੇ ਕੰਨਾ ਰਾਰੇ ਔਂਕੜ। ਜੋ ਬੱਬੇ ਦੇ ਪੈਰ 'ਚ ਅੱਧਾ ਜਈਆ, ਇਸ ਵਿੱਚੋਂ ਸਿਹਾਰੀ ਨਿਕਲ ਕੇ ਬੱਬੇ ਤੇ ਲੱਗ ਜਾਵੇਗੀ, ਨਾਲ ਹੀ ਵਿੱਚੋਂ ਐੜਾ ਨਿਕਲੇਗਾ। ਇਸ ਦਾ ਉਚਾਰਨ ਹੋਵੇਗਾ ਬੱਬੇ ਸਿਹਾਰੀ ਐੜੇ ਕੰਨਾ ਪੱਪੇ ਕੰਨਾ ਰਾਰੇ ਔਂਕੜ, ਵਿਆਪਾਰ ਵਿਆਪਾਰ। ਇਸ ਨੂੰ ਵਾਪਾਰ ਨਹੀਂ ਬੋਲਣਾ, ਐੜਾ ਲਾਉਣਾ ਵਿੱਚ ਵਿਆਪਾਰ, ਵਿਆਹ ਬੋਲ ਕੇ ਪਾਰ, ਵਿਆਪਾਰ ਬੋਲਣਾ ਹੈ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਵਪਾਰ। ਫਿਰ ਦੁਬਾਰਾ ਆਪਾਂ ਸ਼ਬਦ ਦਾ ਉਚਾਰਨ ਸਮਝੀਏ। ਬੱਬੇ ਕੰਨਾ ਪੈਰ 'ਚ ਅੱਧਾ ਜਈਆ, ਪੱਪੇ ਕੰਨਾ ਰਾਰੇ ਔਂਕੜ। ਇਸ ਨੂੰ ਵਪਾਰ ਨਹੀਂ ਬੋਲਣਾ, ਇਸ ਦਾ ਉਚਾਰਨ ਕਰਨਾ ਹੈ। ਜੋ ਬੱਬੇ ਦੇ ਪੈਰ ਵਿੱਚ ਅੱਧਾ ਜਈਆ ਹੈ, ਇਸ ਵਿੱਚੋਂ ਸਿਹਾਰੀ ਨਿਕਲੇਗੀ, ਨਾਲ ਐੜਾ ਨਿਕਲੇਗਾ। ਉਚਾਰਨ ਹੈ ਬੱਬੇ ਸਿਹਾਰੀ ਐੜੇ ਕੰਨਾ ਪੱਪੇ ਕੰਨਾ ਰਾਰੇ ਔਂਕੜ, ਵਿਆਪਾਰ ਵਿਆਪਾਰ। ਇਸ ਤਰ੍ਹਾਂ ਬੋਲਣਾ ਹੈ, ਵਿਆਹ ਬੋਲ ਕੇ ਪਾਰ, ਵਿਆਪਾਰ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਵਪਾਰ, ਸੱਚਾ ਵਪਾਰ, ਸੱਚ ਦਾ ਨਾਮ ਦਾ ਵਪਾਰ ਕਰਨਾ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਹਉ ਬੰਜਾਰੋ RAM ਕੋ ਸਹਜ ਕਰੋ ਵਿਆਪਾਰ। ਅਗਲਾ ਸ਼ਬਦ ਹੈ ਤੱਤੇ ਔਂਕੜ ਰਾਰੇ ਬਿਹਾਰੀ ਐੜੇ ਕੰਨਾ ਵਵਾ ਸੱਸਾ ਥੱਥੇ ਕੰਨਾ। ਇਸ ਦਾ ਉਚਾਰਨ ਕਰਨਾ ਹੈ ਤੱਤੇ ਔਂਕੜ ਰਾਰੇ ਬਿਹਾਰੀ ਐੜੇ ਕੰਨਾ ਤੁਰਿਆ। ਤੁਰਿਆ ਸ਼ਬਦ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਫੇਰ ਬੋਲਣਾ ਹੈ ਵਵਾ ਸੱਸਾ ਥੱਥੇ ਕੰਨਾ ਵਸਤਾ, ਤੁਰਿਆ ਵਸਤਾ।
ਇਸ ਨੂੰ ਵੱਖ ਨਹੀਂ ਬੋਲਣਾ, ਤੁਰਿਆ ਅਵਸਥਾ ਵੱਖ ਨਹੀਂ ਬੋਲਣਾ, ਇਕੱਠਾ ਬੋਲਣਾ, ਅਵਸਥਾ ਸੰਬੰਧਕ ਬੋਲਣਾ, ਅਵਸਥਾ, ਤੁਰਿਆ ਅਵਸਥਾ। ਇਸ ਦਾ ਅਰਥ ਹੈ ਚੌਥਾ ਪਦ, ਚੌਥੀ ਭੂਮਿਕਾ, ਜੋ ਗੁਰਮੁਖ ਜਨ ਪਿਆਰੇ ਨਾਮ ਜਪਣ ਵਾਲੇ ਨੇ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਦੁਬਾਰਾ ਫਿਰ ਸ਼ਬਦ ਦਾ ਉਚਾਰਨ ਸਮਝੀਐ। ਤੱਤੇ ਔਂਕੜ ਰਾਰੇ ਬਿਹਾਰੀ ਐੜੇ ਕੰਨਾ ਵਹੁਆ ਸੱਸਾ ਥੱਥੇ ਕੰਨਾ। ਉਚਾਰਨ ਹੋਵੇਗਾ ਤੱਤੇ ਔਂਕੜ ਰਾਰੇ ਬਿਹਾਰੀ ਐੜੇ ਕੰਨਾ ਤੁਰਿਆ, ਬੋਲ ਕੇ ਵਿੱਚ ਡੈਸ਼ ਦੇਣੀ ਹੈ ਵਹੁਆ ਸੱਸਾ ਥੱਥੇ ਕੰਨਾ ਅਵਸਥਾ, ਇਕੱਠਾ ਬੋਲਣਾ ਹੈ ਅਵਸਥਾ ਸੰਬੰਧਕ ਬੋਲ ਕੇ, ਤੁਰਿਆ ਅਵਸਥਾ, ਤੁਰਿਆ ਅਵਸਥਾ, ਇਸ ਤਰ੍ਹਾਂ ਬੋਲਣਾ ਹੈ। ਇਹਦਾ ਅਰਥ ਹੈ ਚੌਥਾ ਪਦ, ਚੌਥੀ ਭੂਮਿਕਾ। ਗੁਰਬਾਣੀ ਵਿੱਚ ਇਹ ਪੰਕਤੀ ਦਰਜ ਹੈ, ਤੁਰਿਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਅੱਗੇ ਸ਼ਬਦ ਹੈ ਝੱਜੇ ਔਂਕੜ ਨਾਣਾ ਕੱਕੇ ਕੰਨਾ ਰਾਰੇ ਔਂਕੜ। ਇਸ ਦਾ ਉਚਾਰਨ ਕਰਨਾ ਹੈ ਝੱਜੇ ਔਂਕੜ ਨਾਣਾ ਝੁਣ। ਇਸ ਨੂੰ ਚੱਚੇ ਔਂਕੜ ਲਾ ਕੇ ਨਾ ਚੋਣ ਨਹੀਂ ਬੋਲਣਾ, ਝੱਜਾ ਬੋਲਣਾ ਹੈ, ਚੱਚਾ ਨਹੀਂ ਬੋਲਣਾ। ਝੋਣ, ਝੱਜੇ ਔਂਕੜ ਨਾਣਾ ਝੋਣ, ਕੱਕੇ ਕੰਨਾ ਰਾਰੇ ਔਂਕੜ ਕਾਰ। ਕਈ ਗੁਰਮੁਖ ਇਸ ਨੂੰ ਘਾਰ ਘੱਗੇ ਦੇ ਨਾਲ ਬੋਲਦੇ ਨੇ, ਘਾਰ ਘੱਗਾ ਲਾ ਕੇ ਘਾਰ ਬੋਲਦੇ ਨੇ, ਚੁਣ ਘਾਰ। ਕਈ ਗੁਰਮੁਖ ਇਸ ਨੂੰ ਚੁਣ ਘਾਰ ਬੋਲਦੇ ਨੇ, ਝੱਜੇ ਦੀ ਜਗ੍ਹਾ ਚੱਚਾ ਲਾਉਂਦੇ ਨੇ ਤੇ ਕੱਕੇ ਦੀ ਜਗ੍ਹਾ ਤੇ ਘੱਗਾ ਲਾ ਕੇ ਚੁਣ ਘਾਰ, ਚੁਣ ਘਾਰ ਬੋਲਦੇ ਨੇ। ਪਰ ਸ਼ੁੱਧ ਉਚਾਰਨ ਇਹ ਨਹੀਂ ਹੈ। ਇਸ ਦਾ ਉਚਾਰਨ ਕਰਨਾ ਹੈ ਝੱਜੇ ਔਂਕੜ ਨਾਣਾ ਝੋਣ, ਕੱਕੇ ਕੰਨਾ ਰਾਰੇ ਔਂਕੜ ਕਾਰ, ਝੋਣ ਕਾਰ, ਝੋਣ ਕਾਰ, ਇਸ ਤਰ੍ਹਾਂ ਬੋਲਣਾ ਹੈ ਝੱਜੇ ਦੇ ਨਾਲ ਝੋਣ ਕਾਰ। ਇਹਦਾ ਅਰਥ ਹੈ ਜੋ ਗੁਰਮੁਖ ਦੇ ਹਿਰਦੇ ਵਿੱਚ ਮਿੱਠੀ ਮਿੱਠੀ ਨਾਮ ਦੀ ਰੌਲ ਚੱਲਦੀ ਹੈ, ਉਹਦੇ ਬਾਬਤ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਸਹਿਜ ਰੋਣ ਝੋਣ ਕਾਰ ਸੁਹਾਇਆ, ਤਾ ਕੈ ਘਰ ਪਾਰ ਬ੍ਰਹਮ ਸਮਾਇਆ। ਆਸ ਹੈ ਸੰਗਤਾਂ ਨੂੰ ਇਹ ਵੀਡੀਓ ਪਸੰਦ ਆਵੇਗੀ। ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਅੱਗੇ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਤੱਕ ਪਹੁੰਚਾਉਣ ਦੀ ਖੇਚਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।